ਕਬਜ਼ੇ ਕਰਦੇ ਨੇ, ਨਾਚੀਆਂ ਦੇ ਨਾਚ ਨਚਾਉਂਦੇ ਨੇ, ਸ਼ਰਾਬ ਦੇ ਪਿਆਲੇ ਚਲਾਉਂਦੇ ਨੇ। ਸਾਨੂੰ ਬੀਕਾਨੇਰ ਦੀ ਧਰਤੀ ਤੇ ਬੈਠਿਆਂ ਖਬਰ ਪਹੁੰਚਦੀ ਆ। ਅਸੀਂ ਬੀਕਾਨੇਰ ਦੀ ਧਰਤੀ ਤੋਂ ਚੱਲ ਕੇ ਆਣ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਖਿੱਦੋ ਖੁੰਡੀ ਖੇਡਦੇ ਬੀਕਾਨੇਰ ਵੱਲ ਨੂੰ ਲੈ ਗਏ ਸੀ, ਖਤਮ। ਮੀਰ ਮੰਨੂ ਦੇ ਮਨ ਦੇ ਵਿੱਚ ਖਿਆਲ ਆਇਆ, ਕਹਿੰਦਾ ਜੇਕਰ ਸਿੱਖਾਂ ਨੂੰ ਜੰਮਣ ਵਾਲੀਆਂ ਕੁੱਖਾਂ ਖਤਮ ਕਰ ਦਿੱਤੀਆਂ ਜਾਣ, ਸਿੱਖਾਂ ਦੀਆਂ ਮਾਵਾਂ ਮਾਰ ਦਿੱਤੀਆਂ ਜਾਣ, ਤੇ ਸਿੱਖ ਜੰਮਣੇ ਹੀ ਬੰਦ ਹੋ ਜਾਣਗੇ, ਸਿੱਖ ਖਤਮ ਹੋ ਜਾਣਗੇ, ਆਪੇ ਹੀ ਖਤਮ ਹੋ ਜਾਣਗੇ। ਇਹਨੇ ਸਾਡੀਆਂ ਮਾਤਾਵਾਂ ਭੈਣਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਸਵਾ ਸਵਾ ਮਣ ਦੇ ਪੀਸਣੇ ਪਸਾਏ, ਖੰਨਾ ਖੰਨਾ ਪ੍ਰਸ਼ਾਦਾ ਦਿੱਤਾ, ਗੁਰਮੁਖੋ ਪਿਆਲਾ ਪਿਆਲਾ ਜਲ ਦਾ ਦਿੱਤਾ, ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਹਾਰ ਪਰੋਏ। ਤੇ ਸਾਡੀਆਂ ਮਾਵਾਂ ਨੇ ਅਰਦਾਸਾਂ ਪਤਾ ਕੀ ਕੀਤੀਆਂ? ਸੱਚੇ ਪਾਤਸ਼ਾਹ ਤੇਰੇ ਭਾਣੇ ਅੰਦਰ ਦਿਨ ਸੁੱਖਾਂ ਦਾ ਬਤੀਤ ਹੋਇਆ, ਤੇਰੇ ਭਾਣੇ ਅੰਦਰ ਰੈਣ ਆਈ ਆ ਸੁੱਖਾਂ ਦੀ ਬਤੀਤ ਹੋਈ। ਬੱਚਿਆਂ ਦੇ ਟੁਕੜੇ ਆ ਝੋਲੀਆਂ ਦੇ ਵਿੱਚ, ਅੱਖਾਂ ਦੇ ਸਾਹਮਣੇ ਸ਼ਹੀਦ ਕੀਤੇ ਜਾ ਰਹੇ ਆ, ਪਰ ਮਾਵਾਂ ਅਰਦਾਸ ਕਰਦੀਆਂ ਦਿਨ ਸੁੱਖਾਂ ਦਾ ਬਤੀਤ ਹੋਇਆ। ਗੁਰਮੁਖੋ ਕਾਹਨੂੰਵਾਨ ਦੀ ਛੰਭ ਦੇ ਉੱਤੇ 35,000 ਸਿੱਖ ਇੱਕੋ ਦਿਨ ਸ਼ਹੀਦ ਕੀਤਾ ਜਾਂਦਾ ਹੈ। ਇੱਕ ਸਿੰਘ ਬਚਦਾ, ਉਹ ਆਥਣ ਵੇਲੇ Rara Sahib ਜੀ ਦਾ ਜਾਪ ਕਰਦਾ ਏ, 100 ਦਰ ਦਾ ਪਾਠ ਕਰਕੇ ਦਸਾਂ ਪਾਤਸ਼ਾਹੀਆਂ ਦਾ ਧਿਆਨ ਧਰ ਕੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਤੇਰੇ ਭਾਣੇ ਅੰਦਰ ਦਿਨ ਚੜ੍ਹਦੀ ਕਲਾ ਦੇ ਨਾਲ ਸੁੱਖਾਂ ਦਾ ਬਤੀਤ ਹੋਇਆ, ਰੈਣ ਆਈ ਆ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਬਤੀਤ ਹੋ ਗਈ। 35,000 ਸਿੱਖ ਸ਼ਹੀਦ ਹੋ ਗਏ, ਕਹਿੰਦੇ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ। ਇਹ ਆ ਸਾਡੀ ਕੌਮ ਦੀ ਵਿਰਾਸਤ। ਅਬਦਾਲੀ ਨੂੰ ਪਾਣੀਪਤ ਦੀ ਲੜਾਈ ਦੇ ਵਿੱਚ, ਪਾਣੀਪਤ ਦੀ ਲੜਾਈ ਤੋਂ ਪਹਿਲਾਂ ਮਰਹੱਟਿਆਂ ਵੱਲੋਂ ਚਿੱਠੀਆਂ ਲਿਖੀਆਂ ਜਾਂਦੀਆਂ, ਮਰਹੱਟਿਆਂ ਵੱਲੋਂ ਚਿੱਠੀਆਂ ਲਿਖੀਆਂ ਜਾਂਦੀਆਂ। ਉਸ ਚਿੱਠੀ ਵਿੱਚ ਲਿਖਿਆ ਜਾਂਦਾ ਕਿ ਅਸੀਂ ਤੇਰੇ ਨਾਲ ਸਮਝੌਤਾ ਕਰਨਾ ਚਾਹੁੰਦੇ ਹਾਂ। ਤੇ ਅਬਦਾਲੀ ਕਹਿੰਦਾ ਮੈਨੂੰ ਲੜਨਾ ਆਉਂਦਾ ਹੈ, ਮੈਂ ਸਮਝੌਤਿਆਂ ਦੀ ਗੱਲ ਮੇਰੇ ਨਾਲ ਨਾ ਕਰੋ। ਘੱਲੂਘਾਰੇ ਤੋਂ ਬਾਅਦ, ਵੱਡੇ ਘੱਲੂਘਾਰੇ ਤੋਂ ਬਾਅਦ ਅਬਦਾਲੀ ਖੁਦ ਖਾਲਸਾ ਪੰਥ ਨੂੰ ਚਿੱਠੀ ਲਿਖਦਾ, ਕਹਿੰਦਾ ਮੈਂ ਖਾਲਸਾ ਪੰਥ ਦੇ ਨਾਲ ਕੁਝ ਗੱਲਾਂ ਤੇ ਸਮਝੌਤੇ ਕਰਨਾ ਚਾਹੁੰਦਾ। ਤੇ ਖਾਲਸਾ ਪੰਥ ਅੱਗੋਂ ਜਵਾਬ ਕੀ ਦਿੰਦਾ? ਸਰਦਾਰ ਜੱਸਾ ਸਿੰਘ ਹੋਣੀ ਮੋੜ ਕੇ ਜਵਾਬ ਦਿੰਦੇ, ਅਬਦਾਲੀਆ ਲਾਸ਼ਾਂ ਦੇ ਢੇਰ ਦੇ ਉੱਤੇ ਖਲੋ ਕੇ, ਮਲਬਿਆਂ ਦੇ ਢੇਰ ਦੇ ਉੱਤੇ ਖਲੋ ਕੇ ਸਮਝੌਤੇ ਨਹੀਂ ਕੀਤੇ ਜਾਂਦੇ, ਤੈਨੂੰ ਜੰਗ ਦੇ ਮੈਦਾਨ ਦੇ ਵਿੱਚ ਛੱਜਰੇ ਸ਼ਰੀਕ ਬਣ ਕੇ ਟੱਕਰਾਂਗੇ। ਇਹ ਸਾਡੀ ਚੜ੍ਹਦੀ ਕਲਾ ਦੀਆਂ ਬਾਤਾਂ। ਜੋ ਸਾਡੇ ਜਵਾਕਾਂ ਨੂੰ, ਸਾਡੇ ਬੱਚਿਆਂ ਨੂੰ ਪੜ੍ਹਾਇਆ ਜਾਣਾ ਸੀ, ਉਹ ਪੜ੍ਹਾਇਆ ਨਹੀਂ ਗਿਆ। ਦੁਨੀਆ ਦੀਆਂ ਸਭ ਤੋਂ ਵੱਡੀਆਂ ਜੰਗਾਂ ਸਿੱਖ ਪੰਥ ਨੇ ਲੜੀਆਂ ਗੁਰਮੁਖੋ, 10-10 ਲੱਖ ਦੇ ਨਾਲ 40-40 ਸਿੰਘਾਂ ਨੇ ਮੁਕਾਬਲਾ ਕੀਤਾ। ਤੇ ਜਿਸ ਵਕਤ ਸਾਡੇ ਬੱਚਿਆਂ ਦੀ ਪੜ੍ਹਨ ਦੀ ਉਮਰ ਹੁੰਦੀ, ਉਦੋਂ ਪੜ੍ਹਾਇਆ ਕੀ ਜਾਂਦਾ? ਹੀਰ ਰਾਂਝੇ ਦੇ ਕਿੱਸੇ ਤੇ ਮਿਰਜ਼ਾ ਸਾਹਿਬਾਂ ਦੇ ਕਿੱਸੇ। ਤੇ ਉਹਦਾ ਨਤੀਜਾ ਫਿਰ ਤੁਸੀਂ ਆਪ ਦੇਖਿਆ ਏ, ਨਿੱਤ ਦੇਖਦੇ ਆ। ਪੜ੍ਹਾਇਆ ਕੀ ਜਾਣਾ ਚਾਹੀਦਾ ਸੀ ਕਿ ਸਾਡੇ ਸੂਰਮਿਆਂ ਨੇ ਬੜੀਆਂ ਵੱਡੀਆਂ ਵੱਡੀਆਂ ਜੰਗਾਂ ਲੜੀਆਂ, ਸਾਡੇ ਰਾਜੇ ਹੋਏ ਨੇ, ਮਹਾਰਾਜੇ ਹੋਏ ਨੇ, ਸਾਡੇ ਸਿੰਘ ਇਹੋ ਜਿਹੇ ਹੋਏ ਨੇ ਜਿਹੜੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੁਡਵਾ ਕੇ ਲੈ ਕੇ ਆਉਂਦੇ ਆ।
ਉਹ ਨਹੀਂ ਹੋਏ ਜਿਹੜੇ ਮੋਬਾਈਲਾਂ ਦੇ ਉੱਤੇ ਨੱਚ ਨੱਚ ਕੇ ਭੈਣਾਂ ਦੇ ਨਾਲ ਹੀ ਵੀਡੀਓ ਪਾਈ ਜਾਂਦੇ। ਸਾਡੇ ਸੂਰਮੇ ਉਹ ਹੋਏ ਆ ਜਿਨ੍ਹਾਂ ਨੇ ਇੱਜ਼ਤਾਂ ਦੀਆਂ ਰਾਖੀਆਂ ਕੀਤੀਆਂ, ਨਾ ਕਿ ਉਹ ਹੋਏ ਆ ਜਿਨ੍ਹਾਂ ਨੇ ਖੁਦ ਇੱਜ਼ਤਾਂ ਲੁੱਟੀਆਂ। ਤੁਸੀਂ ਆਪ ਦੇਖੋ ਕਿੱਧਰ ਨੂੰ ਜਾ ਰਹੇ ਹੋ। ਇਸ ਕੰਮ ਵਾਸਤੇ ਸ਼ਹੀਦਾਂ ਨੇ ਕੁਰਬਾਨੀਆਂ ਨਹੀਂ ਸੀ ਦਿੱਤੀਆਂ। ਉਹਨਾਂ ਨੇ ਕੁਰਬਾਨੀਆਂ ਇਸ ਕਰਕੇ ਦਿੱਤੀਆਂ ਸੀ, ਜੇਕਰ ਸਾਡੇ ਘਰਾਂ ਦੇ ਚੁੱਲ੍ਹਿਆਂ ਦੇ ਵਿੱਚ ਘਾਹ ਉੱਗਦੇ ਆ ਨਾ, ਸਾਨੂੰ ਉਸ ਚੀਜ਼ ਨਾਲ ਫਰਕ ਨਹੀਂ ਪੈਂਦਾ, ਪਰ ਸਾਡੀ ਕੌਮ ਦੇ ਘਰ ਦੇ ਚੁੱਲ੍ਹੇ ਤਪਦੇ ਰਹਿਣ। ਭਾਗਾਂ ਵਾਲੇ ਆ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ। ਸਿਆਣਿਆਂ ਦਾ ਕਥਨ ਆ, ਕਹਿੰਦੇ ਜਿਹੜੀ ਕੌਮ ਆਪਣੇ ਸ਼ਹੀਦਾਂ ਨੂੰ ਵਿਸਾਰ ਦਿੰਦੀ ਆ ਨਾ ਚੇਤਿਆਂ ਦੇ ਵਿੱਚੋਂ, ਉਹ ਦੁਨੀਆ ਦੇ ਨਕਸ਼ੇ ਤੋਂ ਗਲਤ ਅੱਖਰ ਦੀ ਤਰ੍ਹਾਂ ਮਿਟ ਜਾਂਦੀ ਹੈ। ਤੇ ਜਿਹੜੀ ਕੌਮ ਆਪਣੇ ਸ਼ਹੀਦਾਂ ਨੂੰ ਚੇਤਿਆਂ ਦੇ ਵਿੱਚ ਵਸਾ ਕੇ ਰੱਖਦੀ ਆ, ਉਹਦੇ ਝੰਡੇ ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਝੂਲਦੇ ਰਹਿੰਦੇ ਆ। ਰਹੋ ਵਿਚਾਰ, ਮੀਰ ਮੰਨੂ ਨੇ ਸਾਡੀਆਂ ਮਾਤਾਵਾਂ ਭੈਣਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਤੇ ਅਤਿਆਚਾਰ ਕੀਤੇ। ਇੱਕ ਮਾਂ ਦੀ ਝੋਲੀ ਦੇ ਵਿੱਚ ਬੱਚੇ ਦੇ ਟੁਕੜੇ ਪਏ ਆ, ਉਹ ਪਹਿਰੇਦਾਰ ਨੂੰ ਆਵਾਜ਼ ਮਾਰਦੀ, ਕਹਿੰਦੀ ਵੀਰਾ ਗੱਲ ਸੁਣੇਗਾ? ਪਹਿਰੇਦਾਰ ਨਾਲ ਦੇ ਸਿਪਾਹੀ ਦੇ ਨਾਲ ਗੱਲ ਕਰਦਾ, ਕਹਿੰਦਾ ਜਾਵਾਂ ਕਿ ਨਾ ਜਾਵਾਂ? ਕਹਿੰਦਾ ਜਾ ਚਲਿਆ ਜਾ, ਪੁੱਛ ਲੈ ਕੀ ਆਖਦੀ ਆ। ਜੇ ਉਹਨੇ ਪਾਣੀ ਦੀ ਘੁੱਟ ਮੰਗੀ ਤਾਂ ਪਿਆ ਦੇਵੀਂ। ਆਪਾਂ ਵੀ ਮੀਰ ਮੰਨੂ ਦੇ ਨਾਲ ਰਹਿ ਰਹਿ ਕੇ ਉਹਦੇ ਵਰਗੇ ਜਲਾਦ ਬਣਦੇ ਜਾਂਦੇ ਆ। ਜੇ ਪਾਣੀ ਦੀ ਘੁੱਟ ਮੰਗੀ ਤਾਂ ਪਿਆ ਦੇਵੀਂ, ਕੀ ਪਤਾ ਅਗਲੇ ਪਿਛਲੇ ਜਨਮ ਦਾ ਕੋਈ ਪਾਪ ਕੱਟਿਆ ਜਾਵੇ, ਕਿਤੇ ਪੁੰਨ ਅੱਗੇ ਆ ਜਾਵੇ, ਭਲਾ ਹੋ ਜਾਊਗਾ। ਜਾਂ ਪੁੱਛ ਲੈ ਕੀ ਆਖਦੀ ਆ। ਜਦੋਂ ਗਿਆ ਵਾਪਸ ਆਇਆ, ਵਾਪਸ ਆ ਕੇ ਨੈਣਾਂ ਦੇ ਵਿੱਚੋਂ ਜਾਰੋ ਜਾਰ ਨੀਰ ਵਹਿ ਰਿਹਾ ਏ, ਰੋ ਰਿਹਾ। ਉਹ ਕਹਿੰਦਾ ਦੱਸ ਤਾਂ ਸਹੀ ਕੀ ਹੋ ਗਿਆ? ਕਹਿੰਦਾ ਮੈਂ ਲੋਕਾਂ ਦੇ ਕੋਲੋਂ ਸੁਣਿਆ ਹੀ ਸੀ ਕਿ ਇਹਨਾਂ ਦੇ ਗੁਰੂ ਨੇ ਕੋਈ ਇਹੋ ਜਿਹੀ ਚੀਜ਼ ਇਹਨਾਂ ਨੂੰ ਘੋਲ ਕੇ ਪਿਆਈ ਆ, ਆਬੇ ਹਯਾਤ, ਇਹੋ ਜਿਹਾ ਕੋਈ ਅੰਮ੍ਰਿਤ ਘੋਲ ਕੇ ਪਿਆਇਆ ਏ, ਇਹਨਾਂ ਨੂੰ ਨਾ ਤਾਂ ਮੌਤ ਤੋਂ ਡਰ ਲੱਗਦਾ, ਨਾ ਇਹਨਾਂ ਨੂੰ ਸੁੱਖ ਦੀ ਪਰਵਾਹ ਤੇ ਨਾ ਇਹਨਾਂ ਨੂੰ ਦੁੱਖ ਦੀ ਪਰਵਾਹ। ਉਹ ਕਹਿੰਦਾ ਦੱਸ ਤਾਂ ਸਹੀ ਮੰਗਿਆ ਕੀ? ਕਹਿੰਦਾ ਉਹਨੇ ਮੰਗਿਆ, ਵੀਰਾ ਆ ਜਿਹੜੇ ਮੇਰੀ ਝੋਲੀ ਦੇ ਵਿੱਚ ਬੱਚੇ ਦੇ ਟੁਕੜੇ ਪਏ ਆ ਨਾ, ਇਹ ਮੇਰੇ ਪੁੱਤਰ ਦੇ ਨਹੀਂ, ਉਹ ਸਾਹਮਣੇ ਵਾਲੀ ਬੀਬੀ ਦੇ ਭੁਲੇਖੇ ਨਾਲ ਮੇਰੀ ਝੋਲੀ ਦੇ ਵਿੱਚ ਰੱਖੇ ਗਏ, ਜਾਂ ਲਿਜਾ ਕੇ ਉਹਦੀ ਝੋਲੀ ਦੇ ਵਿੱਚ ਰੱਖ ਦੇ, ਤੇ ਜਿਹੜੇ ਉਹਦੀ ਝੋਲੀ ਵਿੱਚ ਪਏ ਉਹ ਮੇਰੀ ਝੋਲੀ ਦੇ ਵਿੱਚ ਲਿਆ ਕੇ ਰੱਖ ਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਜਿਹੀਆਂ ਸਿਦਕੀ ਮਾਵਾਂ ਸਿਦਕੀ ਕੁੱਖਾਂ ਜਿਸ ਕੌਮ ਵਿੱਚ ਹੋਣ, ਉਹ ਕੌਮਾਂ ਕਦੇ ਖਤਮ ਨਹੀਂ ਹੋਇਆ ਕਰਦੀਆਂ। ਜਿਵੇਂ ਜਿਵੇਂ ਸਮੇਂ-ਸਮੇਂ ਦੀ ਸਰਕਾਰ ਨੇ ਸਾਨੂੰ ਆਪੋ ਆਪਣੇ ਬਲਬੂਤੇ ਦੇ ਨਾਲ ਖਤਮ ਕਰਨ ਦਾ ਯਤਨ ਕੀਤਾ, ਅਸੀਂ ਆਪਣੇ ਆਪ ਨੂੰ ਸਗੋਂ ਨਿਖਾਰ ਕੇ ਪੇਸ਼ ਕੀਤਾ। ਕਿਸ ਤਰ੍ਹਾਂ? ਆਓ ਪਿਆਰ ਦੇ ਨਾਲ ਸਰਵਣ ਕਰੀਏ।
ਜਾਬਰ ਜ਼ੁਲਮ ਕਮਾ ਗਏ ਲਾ ਕਰੇ ਆਪਣਾ ਜੋਰਾ, ਪਰ ਸਿੱਖ ਆਉਂਦੇ ਸਾਹਮਣੇ ਨਿਖਰ ਨਿਖਰ ਕੇ ਹੋਰਾ।
ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ।
ਜੀ। ਮਾਰੇ ਮਰਦ ਕਾਟ ਕਰ ਕੰਡੀਆਂ ਹੋਈਆਂ ਸੱਜ ਵਿਆਈਆਂ ਰੰਡੀਆਂ, ਏਤੀ ਮਾਰ ਪਈ ਕੁਰਲਾਣੇ, ਮਿੱਠੇ ਗੁਰ ਕਰ ਮਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਪੁੱਤ ਦੀ ਖਾਤਰ ਬਾਬਰ ਮਰ ਗਿਆ, ਕੁਝ ਚਿਰ ਰਾਜ ਹਮਾਯੂ ਕਰ ਗਿਆ। ਅਕਬਰ ਰਾਜ ਸਮੇਂ ਖੁਸ਼ ਪਰਜਾ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਕੋੜਾਂ ਦੀ, ਹਿੰਦੂਆਂ ਨਾਲ ਜੋੜ ਲਏ ਰਿਸ਼ਤੇ, ਵਿਆਹ ਕੇ ਕੁੜੀ ਰਠੌੜਾਂ ਦੀ ਜੀ।
ਉਹ ਫੇਰੇ ਲੈ ਲੈ ਕਰ ਪਰਕਮਿਆ, ਉਸ ਦੇ ਜਹਾਂਗੀਰ ਪੁੱਤ ਜੰਮਿਆ। ਉਹ ਤਾਂ ਸਿਆਣਾ ਦਾਸ ਸਵਰ ਸੀ, ਸਿੱਖਾਂ ਖਿਲਾਫ ਰਿਹਾ ਕਨ ਭਰਸੀ, ਚੰਦੂ ਦੀ ਗੁਫਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਚੰਦੂ ਲਗਰ ਸਿੱਖੀ ਦੀ ਡੁੰਗਲੀ, ਲਾਤੀ ਮੁਗਲ ਭੂਪ ਨੂੰ ਉਂਗਲੀ। ਖਾਂਦਾ ਮੁਗਲ ਗੁਰੂ ਤੇ ਖਵੀਆਂ, ਅਰਜਨ ਦੇਵ ਬੀੜ ਕੇ ਤਵੀਆਂ ਉੱਤੇ ਬਿਠਾਤਾ ਪਾਪੀ ਨੇ। ਹੇਠਾਂ ਅਗਨ ਸੀਸ ਵਿੱਚ ਰੇਤਾ ਗਰਮ ਪਵਾਤਾ ਪਾਪੀ ਨੇ ਜੀ।
ਅਗਨੇ ਜਿਸਮ ਬਣਾਤਾ ਕੋਲਾ, ਪੰਜਵੇਂ ਗੁਰੂ ਛੱਡ ਗਏ ਚੋਲਾ। ਕਰ ਗਏ ਖਤਮ ਯਾਤਰਾ ਜਗਦੀ, ਰਾਵੀ ਨਦੀ ਕੋਲ ਦੀ ਵਗਦੀ, ਉਸ ਵਿੱਚ ਚੁੱਭੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਛੇਵੇਂ ਗੁਰੂ ਨ ਦੀਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ। ਖੇਡ ਸ਼ਿਕਾਰ ਮਾਣ ਦੇ ਮੌਜ, ਕਰਕੇ ਤਿਆਰ ਸਿੱਖਾਂ ਦੀ ਫੌਜ। ਆਹੂ ਲਾਤੇ ਮੁਗਲਾਂ ਦੇ, ਚਾਰ ਲੜਾਈਆਂ ਲੜੀਆਂ ਛੱਕੇ ਛਡਾਤੇ ਮੁਗਲਾਂ ਦੇ।
ਇੱਕ ਥਾਂ ਕਰੀ ਵਾਰ ਸਿੰਘ ਪਾਵਰ, ਤਖਤ ਅਕਾਲ ਉਸਾਰਿਆ ਟਾਵਰ। ਉਸ ਥਾਂ ਸਤਿਗੁਰ ਲਾਉਣ ਕਚਹਿਰੀ, ਕਰਦੇ ਆ ਫਰਿਆਦਾਂ ਸ਼ਹਿਰੀ, ਸਭ ਦੇ ਕਾਜ ਸਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਔਰੰਗਜ਼ੇਬ ਸੰਭਾਲਿਆ ਤਖਤ, ਵੱਧ ਗਏ ਜਬਰ ਜ਼ੁਲਮ ਦੇ ਲਖਤ। ਹਿੰਦੂਓ ਜਬਰਨ ਮੋਮਨ ਕਰਦਾ, ਪਾਪੀ ਨਹੀਂ ਖੁਦਾ ਤੋਂ ਡਰਦਾ। ਨੀਅਤ ਰੱਖਦਾ ਖੋਟੀ ਸੀ, 50 ਸੇਰ ਜਨੇਊ ਲਾ ਕੇ ਮਗਰੋਂ ਛਕਦਾ ਰੋਟੀ ਸੀ ਜੀ।
ਅਬਗਰ ਸ਼ੇਰ ਲਗਾਤੇ ਲਾਂਬੂ, ਕਰਦੇ ਬਿਪ ਕਸ਼ਮੀਰੀ ਕਾਂਬੂ। ਆਗੇ ਤੇਗ ਬਹਾਦਰ ਪਾਸੈ, ਮੰਨ ਕੇ ਬਿਪਰਾਂ ਦੀ ਅਰਦਾਸ, ਉਹਨਾਂ ਨੇ ਸਿਰਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਸਦਕੇ ਗੁਰੂ ਗੋਬਿੰਦ ਸਿੰਘ ਜੀ ਦੇ।
ਸਦਕੇ ਗੁਰੂ ਗੋਬਿੰਦ ਸਿੰਘ ਜੀ ਦੇ ਤੁਰਿਆ ਦਾਦਾ ਜੀ ਦੀ ਲੀਹ ਤੇ, ਸ਼ਾਹੀ ਠਾਠ ਬਣਾ ਲਿਆ ਸਾਰਾ ਖੜਕੇ ਨਿਤ ਰਣਜੀਤ ਨਗਾਰਾ, ਸਿਰ ਤੇ ਸੋਂਦੀ ਕਲਗੀ ਸੀ, ਬਾਈ ਤਾਰ ਨਰੇਸ਼ਾਂ ਦੀ ਹਿੱਕ ਸੁਣ ਕੇ ਬਲ ਗਈ ਸੀ ਜੀ।
ਪੌਂਟਾ ਸਾਹਿਬ ਹਰਾ ਕੇ ਰਾਜੇ, ਅੰਮ੍ਰਿਤ ਪਿਆ ਕੇ ਤੇ ਸਿੰਘ ਸਾਜੇ, ਮਾਤਾ ਗੁਜਰੀ ਤੇ ਪੁੱਤ ਚਾਰੇ, ਭਾਰਤ ਵਰਸ਼ੀ ਉਤੋਂ ਦੀ ਵਾਰੇ, ਕਰਜੇ ਸਿਰੋਂ ਉਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਪਹੁੰਚਨ ਦੇੜ ਤਿਆਗਿਆ ਚੋਲਾ, ਮਾਧੋ ਦਾਸ ਕਰਿਆ ਵਸ ਭੋਲਾ, ਬਖਸ਼ੀ ਬੂੰਦ ਅੰਮੀ ਦੀ ਤੁਧ ਨੂੰ, ਤਰਫ ਪੰਜਾਬ ਤੋਰਿਆ ਯੁੱਧ ਨੂੰ, ਦੇ ਕੇ ਸੈਨਾ ਜਿੰਨਾਂ ਦੀ, ਸਰਹੰਦ ਬਨੂੜ ਸੰਢੋਰਾ, ਇੱਟ ਇੱਟ ਕਰਤੀ ਤਿੰਨਾਂ ਦੀ ਜੀ।
ਬੜੀਆਂ ਤੇਜ਼ ਲੜਾਈਆਂ ਲੜੀਆਂ, ਵੜਤੇ ਮੁਗਲ ਜਿਵੇਂ ਜੜ ਚਰੀਆਂ, ਗੰਗੂ ਅਤੇ ਸੁਚਾਨੰਦ ਝੁਕਿਆ, ਡੰਡਾ ਸਣੇ ਵਜੀ ਦੇ ਠੁਕਿਆ, ਕੁਲਾਸ ਤੈਨੀ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਬੰਦਾ ਬਹਾਦਰ ਕਾਫੀ ਲੜਿਆ, ਜਾ ਗੁਰਦਾਸ ਨੰਗਲ ਤੋਂ ਫੜਿਆ, ਪਿੰਜਰੇ ਪਾ ਕੇ ਲੈ ਗਏ ਦਿੱਲੀ, ਜਕੜੇ ਭਰੇ ਨੂੜ ਕੇ ਬੈਲੀ, ਕਰਤੇ ਕਤਲ ਜਲਾਦਾਂ ਨੇ, ਮੰਨੀ ਈਨ ਨਦੀਨ ਗੁਰੂ ਦੇ ਸੱਚੇ ਮਜਾਜਾਂ ਨੇ ਜੀ।
ਬਣੀਆਂ ਫੇਰ ਟਵੈਲਵ ਮਿਸਲਾਂ, ਫਿਰਦੇ ਸਿੰਘ ਵਜਾਉਂਦੇ ਵਿਸਲਾਂ, ਲੋਕ ਛਪਰੈਣ ਮਾਰਦੇ ਡਾਕੇ, ਪਾਤੇ ਸੂਬਿਆਂ ਦੇ ਗਲ ਸਿਆਪੇ, ਉਹਨਾਂ ਸੁੱਟ ਹਥਿਆਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਬੰਦਾ ਬਹਾਦਰ ਕਾਫੀ ਲੜਿਆ, ਜਾ ਗੁਰਦਾਸ ਨੰਗਲ ਤੋਂ ਫੜਿਆ, ਪਿੰਜਰੇ ਪਾ ਕੇ ਲੈ ਗਏ ਦਿੱਲੀ, ਜਕੜੇ ਭਰੇ ਨੂੜ ਕੇ ਬੈਲੀ, ਕਰਤੇ ਕਤਲ ਜਲਾਦਾਂ ਨੇ, ਮੰਨੀ ਈਨ ਨਦੀਨ ਗੁਰੂ ਦੇ ਸੱਚੇ ਮਜਾਜਾਂ ਨੇ ਜੀ।
ਬਣੀਆਂ ਫੇਰ ਟਵੈਲਵ ਮਿਸਲਾਂ, ਫਿਰਦੇ ਸਿੰਘ ਵਜਾਉਂਦੇ ਵਿਸਲਾਂ, ਲੋਕ ਛਪਰੈਣ ਮਾਰਦੇ ਡਾਕੇ, ਪਾਤੇ ਸੂਬਿਆਂ ਦੇ ਗਲ ਸਿਆਪੇ, ਉਹਨਾਂ ਸੁੱਟ ਹਥਿਆਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਗਿਆ ਤੇਜ਼ ਜ਼ੁਲਮ ਦਾ ਚੱਕਰ, ਫੜ ਕੇ ਕੇਸਾਂ ਧਾਰੀ ਫੱਕਾਰਾ, ਬਹੁਤੇ ਚਰਖੜੀਆਂ ਤੇ ਚਾੜੇ, ਨਿਆਣੇ ਨੇਜਾਂ ਤੇ ਟੰਗ ਪਾੜੇ, ਕੁਛੜੋਂ ਖੋ ਕੇ ਮਾਵਾਂ ਦਿਓ, ਤਾਂ ਚਿਤ ਸਾਡਾ ਰਾਜੀ ਜੇਕਰ ਉੱਤਰ ਸਾਵਾਂ ਦਿਓ ਜੀ।
ਪੈ ਗਏ ਮੁਗਲ ਮਗਰ ਹੱਥ ਧੋ ਕੇ, ਦੇ ਤੇ ਸ਼ਹਿਰ ਪਿੰਡਾਂ ਵਿੱਚ ਹੋਕੇ, ਸਿੱਖ ਦਾ ਜੋ ਸਿਰ ਵੱਢ ਕੇ ਲਿਆਊ, 80 ਨਗਦ ਰੁਪਈਏ ਪਾਊ, ਥਾਂ ਥਾਂ ਲਾਸ਼ ਤਿਆਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਅਹਿਮਦ ਸ਼ਾਹ ਤੇ ਨਾਦਰ ਸੁੱਲੇ ਕਰ ਗਏ ਜ਼ੁਲਮ ਸਿੱਖਾਂ ਤੇ ਖੁੱਲੇ, ਸੀ ਸਿੱਖ ਕੌਮ ਦੀ ਜੜ ਨੂੰ ਪਟਦਾ, ਢਾਹ ਹਰਮੰਦਰ ਸੁਨਹਿਰੀ ਅਟਦਾ, ਕਰੀ ਬੇਅਦਬੀ ਗੁਰ ਘਰ ਦੀ, ਮੱਸਾ ਰੰਗੜਨ ਚਾਵੇ ਗਣਕਾ ਪੈਣ ਨਵਾਬਾਂ ਦੀ ਵਰਦੀ ਜੀ।
ਖਬਰਾਂ ਹੋਈਆਂ ਬੁੱਢੇ ਜੋੜੇ, ਤੁਰ ਪਏ ਦੋ ਅਣਖੀਲੇ ਕੌੜੇ। ਰਹਿ ਗਿਆ ਮੁਗਲਾਂ ਦਾ ਮੂੰਹ ਅੱਡਿਆ, ਸੁਣ ਕੇ ਸਿਰ ਮੱਸੇ ਦਾ ਵੱਢਿਆ, ਕਿਧਰੇ ਸਾਜ ਖਿਲਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਅੜ ਕੇ ਲੈਣ ਮੁਗਲ ਨਾਲ ਟੇਟਾ, ਅੜ ਕੇ ਲੈਣ ਮੁਗਲ ਨਾਲ ਟੇਟਾ, ਨਿਤਰਿਆ ਮਹਾ ਸਿੰਘ ਦਾ ਬੇਟਾ। ਉਸ ਦਾ ਵਾਂਗ ਨਵਾਬਾਂ ਟੌਰੈ, ਕਬਜ਼ਾ ਕਰ ਲਿਆ ਸ਼ਹਿਰ ਲਾਹੌਰ। ਉਸ ਤੇ ਦਿਆਲੂ ਕਾਦਰ ਸੀ, ਮਾਲਕ ਤਾਜ ਤਖਤ ਦਾ ਬਣ ਗਿਆ, ਸਿੰਘ ਰਣਜੀਤ ਬਹਾਦਰ ਸੀ ਜੀ।
ਜਿੱਤ ਲਈ ਪੰਜ ਨਦੀਆਂ ਦੀ ਧਰਤੀ ਮੁਗਲ ਹਕੂਮਤ ਚੱਲਦੀ ਕਰਤੀ। ਸੇਵਾ ਭਾਵ ਬੜਾ ਸੀ ਅੰਦਰ, ਮੜਤਾ ਸਿਉਣੇ ਸੇ ਹਰਮੰਦਰ ਬੁੰਗੇ ਨਵੇਂ ਉਸਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਬੇੜਾ ਧਿਆਨ ਸਿੰਘ ਦਾ ਬਹਿ ਗਿਆ ਸੀ, ਸਕਰਾਜ ਉਸਰ ਕੇ ਢਹਿ ਗਿਆ। ਦਿੱਲੀਓਂ ਆ ਗਏ ਗੋਰੇ ਚੜ ਕੇ ਲੈ ਗਏ ਕੁੰਵਰ ਨਿਆਣਾ ਫੜ ਕੇ, ਸ਼ਿਪ ਚੜਾਤਾ ਗੋਰਿਆਂ ਨੇ, ਜਿੰਦਾ ਰਾਣੀ ਨੂੰ ਵੀ ਜੇਲ੍ਹ ਚ ਪਾਤਾ ਗੋਰਿਆਂ ਨੇ ਜੀ।
ਫੇਰ ਫਰੰਗੀਆਂ ਜ਼ੁਲਮ ਵਧਾਤੇ, ਕੂਕੇ ਤੋਪਾਂ ਨਾਲ ਉਡਾਤੇ। ਜੈਤੋ ਅਤੇ ਗੁਰੂ ਕੇ ਬਾਗੈ ਕਰਗੀ ਭਸਮ ਸਿੱਖਾਂ ਨੂੰ ਆ ਗਏ, ਜ਼ੁਲਮੀ ਭਾਂਬੜ ਠਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਸਿੰਘੋ ਹੁਣ ਵੀ ਨਾ ਘਬਰਾਓ, ਬਿਰਤੀ ਗੁਰ ਚਰਨਾਂ ਨਾਲ ਲਾਓ। ਜੋਰ ਵਿਖਾਤਾ ਜੋਰਾਵਰ ਨੇ, ਤੁਹਾਡੇ ਇਸੇ ਨੇ ਦੁੱਖ ਹਰਨੇ, ਸਹੀ ਬਤਾ ਦੂ ਰਸਤੇ ਨੂੰ। ਸਤਿਗੁਰ ਦੇ ਮਦਰਸੇ ਆਜੋ ਬਨ ਕੇ ਬਸਤੇ ਨੂੰ ਜੀ।
ਹੁਣ ਤਾਂ ਸਮਾਂ ਪਰਖ ਦਾ ਆਇਆ, ਸ਼੍ਰੀ ਅਕਾਲ ਤਖਤ ਨੂੰ ਢਾਇਆ। ਮਰ ਗਏ ਸਿੰਘ ਬੜੇ ਨਿਰਦੋਸ਼ੇ, ਬਾਬੂ ਕੁੱਲ ਫਿਰਦੇ ਅਫਸੋਸੇ, ਹਾਂ ਦੇ ਨਾਰੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਮੰਨੂ।